ਵਾਓ,
ਕਿੰਨਾ ਤੇਜ਼ ਮੀਂਹ।
ਹਨਾ, ਕਿੰਨਾ ਤੇਜ਼ ਹੋ ਗਿਆ।
ਐ ਲੱਗਦਾ ਨਾ।
ਥੱਲੇ ਆਉਂਦੇ ਆਉਂਦੇ ਹੀ ਹਨਾ।
ਹਾਂਜੀ, ਜਿਵੇਂ ਫੁਹਾਰਾ ਲਾਤਾ ਹੁੰਦਾ। ਉਧਰ ਵੇਖੋ, ਸਾਰੀ ਜਗ੍ਹਾ ਗਿੱਲੀ ਹੋ ਗਈ। ਕਿੰਨਾ ਸੋਹਣਾ ਲੱਗਦਾ।
ਕੁਛ ਪਤਾ ਨਹੀਂ ਥੱਲੇ ਹੀ ਰਹਿ ਗਿਆ। ਠੰਡਾ ਪਾਣੀ, ਠੰਡਾ ਠੰਡਾ। ਉਹ ਮਿੱਟੀ ਵਾਲੇ ਅਜੇ ਵੀ ਨਹੀਂ ਖੜਨ ਹੁੰਦੇ, ਵੇਖੀ ਉਹ ਅਜੇ ਲੱਗੇ ਹੋਏ ਆ।
ਭਿੱਜ ਗਈ। ਉਹ ਕਹਿੰਦੇ ਹੋਣੇ ਜਿੰਨਾ ਕੰਮ ਨਾ ਨਿਬੜਦਾ ਨਿਬੇੜ ਹੀ ਲਈਏ।
ਉਹਦਾ ਲੈਂਟਰ ਜਿਹਾ ਪਤਾ ਨਹੀਂ ਪਾਈ ਜਾਂਦੇ ਅਜੇ।
ਅੱਜ ਜਾਂਦਾ ਹੁੰਦਾ ਹਨਾ ਕਿੰਨਾ ਕਿੰਨਾ ਗਲੀਆਂ 'ਚ।
ਹਾਂ, ਇਧਰੋਂ ਘਟਾ ਚੜੀ ਹੋਈ ਹੈ ਨਾ।
ਹਨਾ, ਇਧਰੋਂ ਸਾਰਾ ਬਾਕੀ ਆਪਣੇ।
ਆਵੇ ਇਹਦੇ ਚ ਜ਼ਿਆਦਾ ਤੇ ਪਤਾ ਲੱਗਦਾ ਹੀ ਕਾਲਾ ਕਾਲਾ, ਆਪਾਂ ਨੂੰ ਉਵੇਂ ਨਹੀਂ ਨਾ ਕਾਲਾ ਦਿੰਦਾ। ਇੱਧਰ ਵੇਖੀ ਹੋਵੇ।
ਹਾਂਜੀ।
ਜਿਵੇਂ ਅੱਗ ਦਾ ਧੂੰਆਂ ਹੁੰਦਾ ਐ ਲੱਗਦਾ ਨਾ।
ਸਹੀ ਗੱਲ ਆ ਹਨਾ। ਉਹ ਵੇਖਿਓ ਵਿੱਚੋਂ ਜਿਹੀ ਹੋਈ ਹੈ ਜ਼ਿਆਦਾ ਹਨਾ।
ਹਾਂ, ਹੁਣ ਉਵੇਂ ਨਹੀਂ ਉਹ ਕਲੀਅਰ ਐ ਨਹੀਂ ਦਿੰਦਾ।
ਹਾਂਜੀ।
ਕੈਮਰੇ 'ਚ ਜ਼ਿਆਦਾ ਸ਼ੋ ਹੁੰਦਾ ਪਿਆ। ਤੇ ਵੇਖੋ YouTube family, ਮੌਸਮ ਬੜਾ ਵਧੀਆ ਹੈ।
ਸੋਹਣਾ ਏ ਤੇ ਡਰਾਉਣਾ ਵੀ।
ਤੇ ਹਾਂ, ਇੱਧਰ ਵੇਖਿਓ, ਘਰ ਕਾਫੀ ਸੋਹਣਾ ਬਣ ਚੁੱਕਾ ਹੈ, ਬਣੀ ਜਾ ਰਿਹਾ ਹੈ। ਤੇ ਇੱਧਰ ਤੂੜੀਆਂ ਬਣ ਰਹੀਆਂ ਸਾਹਮਣੇ। ਕਿੰਨਾ ਸੋਹਣਾ ਮਾਹੌਲ, ਰੌਣਕ ਮੇਲਾ ਚਾਰ ਚੁਫੇਰੇ। ਇੱਥੇ ਕੱਲ ਬਣਾ ਲਈ ਤੂੜੀ ਸਾਡੇ ਗਵਾਂਢੀਆਂ ਨੇ ਨਾਲ ਹੀ। ਇੱਧਰ ਸਾਰੇ ਬਣ ਗਈ ਆ ਲੌਂਗ ਉੱਥੋਂ ਤੱਕ, ਤੇ ਇੱਧਰਲੀ ਸਾਈਡ ਤੇ ਵੀ ਬਣ ਗਈ ਆ। ਪਰਸੋਂ ਚੌਥ ਇੱਧਰ ਵੀ ਬਣਾ ਕੇ ਲੈ ਗਏ ਸੀਗੇ। ਇੱਧਰ ਵੀ ਬਣ ਗਈ ਤੂੜੀ। ਉਧਰ ਚੱਲ ਰਿਹਾ ਪੁਲ ਦਾ ਕੰਮ। ਤੇ ਰਾਤੀ ਕੋਮਲ ਪਤਾ ਕੀ ਆ, ਰਾਤੀ ਸਾਰੇ ਵੀ ਹਨੇਰਾ ਕੀਤਾ ਹੋਇਆ ਸੀ ਨਾ ਵੀ ਨਹੀਂ ਲਾਈਟਾਂ ਜਗਾਉਣੀਆਂ, ਤੇ ਆਹ ਪੁਲ ਵਾਲਿਆਂ ਨੇ ਇੰਨੀਆਂ ਵੱਡੀਆਂ ਵੱਡੀਆਂ ਲਾਈਟਾਂ ਜਗਾਈਆਂ।
ਹਾਂਜੀ।
ਸਾਰੇ ਪਿੰਡ ਨੇ ਲਾਈਟਾਂ ਬੁਝਾਈਆਂ ਤੇ ਇਹਨਾਂ ਨੇ ਜਗਾਈਆਂ ਹੋਈਆਂ ਵੀ ਨਹੀਂ ਵੀ ਮਰਨਾ ਤੇ ਇਹ ਮਰਵਾਉਣਗੇ।
ਇਹ ਮਰਵਾਉਣਗੇ, ਇਹਨਾਂ ਨੇ ਬੰਬ ਸਟਾਉਣਾ ਇੱਥੇ ਹਨਾ।
ਉਹੀ ਤੇ ਗੱਲ ਏ। ਤੇ ਰਾਤੀ ਨਾ ਮੈਂ 1:30 ਵਜੇ ਮੈਨੂੰ ਜਾਗ ਆਈ ਤੇ ਮੈਂ ਉੱਠ ਕੇ ਨਾ ਠੰਡੀ ਠੰਡੀ ਹਵਾ ਜੀ ਬਾਰੀ ਥੱਲੇ ਲੈਣ ਲੱਗੀ।
ਹਾਂਜੀ।
ਬਾਰੀ ਦੇ ਮੂੰਹ ਜਿਹਾ ਕੱਢ ਕੇ ਵੇਖਣ ਲੱਗ ਪੈਂਦੀ ਨਹੀਂ, ਫਿਰ ਹਵਾ ਜੀ ਬੜੀ ਆਉਂਦੀ ਤੇ ਇੱਥੋਂ ਗੱਡੀਆਂ ਲੰਘਣ ਬੜੀਆਂ ਤੇਜ਼। ਮੈਂ ਕਿਹਾ ਇਸ ਵੇਲੇ ਵੀ ਲੋਕੀ ਨਹੀਂ ਟਿਕਦੇ।
1:30 ਵਜੇ ਹਨਾ।
ਹੂੰ।
ਦੱਸ।
ਮੌਸਮ ਦੇ ਵਿੱਚ ਨਾ ਸਾਰਾ ਕੁਛ, ਜਦੋਂ ਮੌਸਮ ਵਧੀਆ ਜਿਹਾ ਹੋ ਜਾਏ ਤੇ ਸਾਰਾ ਕੁਛ ਹੀ ਵਧੀਆ ਲੱਗਦਾ, ਹਰਿਆਲੀ ਹਰਿਆਲੀ।
ਹਾਂਜੀ। ਹੂੰ।
ਖੁਸ਼ ਆਪਾਂ ਨੂੰ ਥੱਲੇ ਵਾਜਾਂ ਮਾਰਦਾ ਪਿਆ ਸੀ ਉਹ। ਡੇਜ਼ੀ, ਡੇਜ਼ੀ, ਡੇਜ਼ੀ ਵੀ ਮੌਸਮ ਦਾ ਆਨੰਦ ਲੈਂਦੀ ਹੋਈ।
ਖੁਸ਼ ਇੱਥੋਂ ਨਿੱਕਾ ਜਿਹਾ ਲੱਗਦਾ ਹਨਾ।
ਹੈ ਹੀ ਨਿੱਕਾ ਜਿਹਾ ਤੇ ਹਾਂ।
ਖੁਸ਼ ਤੋਂ ਐ ਜੇ ਮੂੰਹ ਬਣਾਉਂਦਾ ਨਾ, ਮੈਨੂੰ ਲੋਲਾ ਜਿਹਾ ਲੱਗਦਾ ਸ਼ਕਲ ਤੋਂ।
ਬੜੀ ਭੈੜੀ ਚੀਜ਼ ਆ, ਜਿੰਨਾ ਕੇ ਬਾਹਰ ਓਨਾ ਕੀ ਅੰਦਰ ਹੀ।
ਸਹੀ ਗੱਲ ਏ।
ਕਿੰਨੇ ਸੋਹਣੇ ਲੱਗਦੇ। ਵੈਸੇ ਪੰਜਾਬ ਨੂੰ ਤਾਈਓ ਹੀ ਤਾਂ ਕਹਿੰਦੇ ਪੰਜਾਬ ਹੈ ਹੀ ਬੜਾ ਸੋਹਣਾ ਹੈ ਨਾ। ਮੈਂ
ਹਾਂਜੀ, ਉਹ ਵੀ ਉਹਨਾਂ ਨੇ ਵੀ ਉਧਰ ਅੱਗ ਲਾਈ ਹੋਈ ਹਨਾ।
ਹਾਂ,
ਉਹ ਵੀ ਉੱਥੇ ਤੇ।
ਉਹ ਪਨੀਰੀ ਜੋਗਾ ਥਾਂ ਰੱਖਣਾ ਨਾ, ਵੈਸੇ ਤਾਂ ਹੁਣ ਅੱਗ ਕੋਈ ਘੱਟ ਹੀ ਲਾਉਂਦਾ, ਵਿੱਚ ਹੀ ਪੁੱਥੇ ਵਾਹ ਦਿੰਦੇ ਮੋਸਟਲੀ ਤਾਂ, ਕੋਈ ਮਾੜਾ ਮੋਟਾ ਪਨੀਰੀ ਜੋਗਾ ਥਾਂ ਜਿਵੇਂ ਪਨੀਰੀ।
ਹਾਂਜੀ।
ਸਤਿ ਸ਼੍ਰੀ ਅਕਾਲ YouTube family, ਕੀ ਹਾਲ ਚਾਲ, ਕਿਵੇਂ ਤੁਸੀਂ ਸਾਰੇ? ਤੇ ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਅੱਜ ਸਾਰੇ ਦਿਨ ਦਾ ਸਵੇਰ ਦਾ ਵਲੌਗ ਨਹੀਂ ਲੈ ਸਕੇ, ਮੇਰੀ ਤਬੀਅਤ ਥੋੜੀ, ਇੱਕ ਮਿੰਟ, ਠੀਕ ਨਹੀਂ ਸੀ, ਬੁਖਾਰ ਹੋਇਆ ਹੋਇਆ ਸੀ ਤੇ ਥੋੜੀ ਜਿਹੀ ਮੂਡ ਵੀ ਨਹੀਂ ਸਹੀ ਸੀਗਾ। ਹਾਂ ਹਾਂ, ਕੁਛ ਨਹੀਂ ਸੁਣਦਾ ਪਿਆ। ਅੱਛਾ, ਉੱਥੇ ਪੈਂਦਾ ਪਿਆ ਤੇ ਇੱਧਰ ਨਹੀਂ ਪੈਂਦਾ ਪਿਆ। ਅੱਛਾ, ਕਹਿੰਦਾ ਵੀ ਉੱਪਰਲੀ ਸਾਈਡ ਮੀਂਹ ਪੈਂਦਾ ਪਿਆ, ਉਰਲੀ ਉਹ ਬੱਦਲੀ ਹੋਊਗੀ ਨਾ ਉਨੀ ਕੁ, ਉੱਥੇ ਕੁ ਵਰਦੀ ਪਈ ਹੈ।
ਹਾਂਜੀ। ਆਵੇ ਜਿਵੇਂ ਆਪਣੇ ਇੱਥੇ ਕਿ ਜੇ ਮੀਂਹ ਪੈਂਦਾ ਪਿਆ ਨਾ।
ਤੇ ਬਾਕੀ ਤੁਹਾਨੂੰ ਪਤਾ ਹੀ ਆ ਕੱਲ ਜਿਹੜਾ ਵਲੌਗ ਬਣਾਇਆ, ਮੈਂ ਨਾ ਵੈਸੇ ਹੀ ਬਹਿ ਗਈ, ਮੈਂ ਕਿਹਾ ਚੱਲ ਐਲਬਮ ਵੇਖਦੇ ਆ, ਤੇ ਵੇਖਦੇ ਵੇਖਦੇ ਫਿਰ ਤੁਹਾਨੂੰ ਪਤਾ ਯਾਦਾਂ ਤਾਜ਼ੀਆਂ ਹੋ ਗਈਆਂ, ਮੂਡ ਵੀ ਥੋੜਾ ਹੋ ਗਿਆ ਉਦਾਂ ਦਾ। ਤੇ ਬਾਅਦ ਵਿੱਚ ਮੈਂ ਬੜਾ ਚਿਰ ਹੀ ਵੀ ਬਾਅਦ ਚ ਮੇਰਾ ਸਰੀਰ ਮਿੱਟੀ ਹੋ ਜਾਂਦਾ। ਤੇ ਅੱਜ ਵੀ ਸਾਰਾ ਦਿਨ ਹੀ ਜਿਵੇਂ ਕਿਸੇ ਕੰਮ ਨੂੰ ਜੀਅ ਨਹੀਂ ਕੀਤਾ, ਬਸ ਇਕੱਲੀ ਰੋਟੀ ਬਣਾ ਕੇ ਦਿੱਤੀ ਆ ਬੱਚਿਆਂ ਨੂੰ ਸਵੇਰ ਸ਼ਾਮ ਦੀ। ਹੁਣ ਅਸੀਂ ਰਾਤ ਦੀ ਵੀ ਮੈਂ ਰੋਟੀ ਖਵਾ ਹੀ ਦਿੱਤੀ ਹੈ, ਸਾਰਿਆਂ ਨੂੰ ਭੁੱਖ ਲੱਗੀ ਸੀ ਹੁਣ, ਤੇ ਟਾਈਮ ਨਾਲ ਹੀ ਅਸੀਂ ਕੰਮ ਨਿਬੇੜਤਾ। ਕਿੰਨਾ ਟਾਈਮ ਹੋਇਆ ਹੁਣ ਕੋਮਲ? 6 ਤਾਂ ਨਹੀਂ, ਸਾਢੇ, ਹਾਂ ਆਪਾਂ 5 ਕੁ ਵਜੇ ਮੈਨੂੰ ਲੱਗਦਾ ਰਸੋਈ 'ਚ ਸੀਗੇ ਹਨਾ।
5 5:30 ਦਾ ਹੋ ਗਿਆ। ਵਿਹਲੇ ਹੋ ਗਏ ਸੀ। ਹਾਂਜੀ।
ਹਾਂ, ਤੇ ਮੀਂਹ ਵੇਖੋ ਸ਼ੁਰੂ ਹੋ ਗਿਆ ਹੈ, ਵਿਖਾ ਦਵੋ ਛਿੱਟਾਂ ਜਿਹੀਆਂ ਸ਼ਾਇਦ ਉੱਥੇ ਦਿਸ ਜਾਣ।
ਹਾਂਜੀ। ਆਵੇ।
ਤੇ ਆਪਾਂ ਮੰਜਾ ਅੰਦਰ ਕਰ ਦਈਏ, ਤੇਰੇ ਅੰਕਲ ਨੇ ਕੱਢ ਦਿੱਤੇ, ਅੰਦਰ ਨਹੀਂ ਕਰਦੇ ਮੰਜਾ।
ਹਾਂਜੀ।
ਵਾਹ,
ਕਿੰਨਾ ਤੇਜ਼ ਮੀਂਹ।
ਹਨਾ ਕਿੰਨਾ ਤੇਜ਼ ਹੋ ਗਿਆ ਥੱਲੇ ਆਉਂਦੇ ਆਉਂਦੇ ਹੀ ਹਨਾ।
ਐਂ ਲੱਗਦਾ ਨਾ। ਹਾਂਜੀ, ਜਿਵੇਂ ਫੁਹਾਰਾ ਲਾਤਾ ਹੁੰਦਾ। ਉਧਰ ਵੇਖੋ, ਸਾਰੀ ਜਗ੍ਹਾ ਗਿੱਲੀ ਹੋ ਗਈ।
ਹਾਂ,
ਕਿੰਨਾ ਸੋਹਣਾ ਲੱਗਦਾ।
ਕੁਛ ਪਤਾ ਨਹੀਂ ਥੱਲੇ ਹੀ ਰਹਿ ਗਿਆ। ਠੰਡਾ ਪਾਣੀ, ਠੰਡਾ ਠੰਡਾ ਹੈ।
ਹਾਂਜੀ।
ਹਾਂ ਸੀ।
ਮੌਸਮ ਵੀ ਜਦੋਂ ਹਵਾ ਆਉਂਦੀ ਕਿੰਨੀ ਠਾਰ ਜੀ ਦਿੰਦੀ ਨਾ ਇੱਕ ਵਾਰ।
ਹਾਂ, ਕਹਿੰਦੇ ਨੇ ਜਿੰਨੇ ਮਰਜ਼ੀ ਏਸੀ ਚਲਾ ਲਓ, ਜਿੰਨਾ ਚਿਰ ਰੱਬ ਦਾ ਏਸੀ ਨਾ ਨਾ ਚੱਲੇ, ਸਾਰੇ ਏਸੀ ਫਿੱਕੇ ਆ ਉਹਨਾਂ ਚਿਰ।
ਓਨਾ ਚਿਰ ਨਹੀਂ ਮਜ਼ਾ ਆਉਂਦਾ। ਵੇਖੋ ਕਿੰਨੀ ਹਵਾ ਚੱਲਣ ਡਈ ਇੰਨੇ ਮੀਂਹ 'ਚ ਵੀ। ਹੁਣ ਗੱਡੀਆਂ ਸਲੋ ਹੋਈਆਂ, ਨਹੀਂ ਤੇ ਪਹਿਲਾਂ ਹਨਾ ਕਿੰਨੀਆਂ ਤੇਜ਼ ਗੱਡੀਆਂ ਲੰਘਦੀਆਂ ਪਈਆਂ ਸੀ।
ਹਾਂ, ਆਹ ਗੱਡੀ ਕਿੰਨੀ ਸਲੋ ਜਾਂਦੀ ਪਈ।
ਆ ਵੀ ਗੱਡੀ ਸਲੋ ਜਾਂਦੀ ਪਈ, ਉਹ ਪਿਛਲਾ ਕੈਂਟਰ ਜਿਹਾ ਵੀ। ਉਹ ਜਿਹੜੇ ਪਿੱਛੇ ਬੈਠੇ ਉਹ ਤਾਂ ਮੇਰੇ ਵਰਗੇ ਵਿਚਾਰੇ ਭਿੱਜ ਗਏ।
ਉਹ ਮਿੱਟੀ ਵਾਲੇ ਅਜੇ ਵੀ ਨਹੀਂ ਖੜਨ ਡਏ, ਵੇਖੀ ਉਹ ਅਜੇ ਲੱਗੇ ਹੋਏ ਆ।
ਉਹ ਕਹਿੰਦੇ ਹੋਣੇ ਜਿੰਨਾ ਕੰਮ ਨਾ ਨਿਬੜਦਾ ਨਿਬੇੜ ਹੀ ਲਈਏ।
ਉਹਦਾ ਲੈਂਟਰ ਜਿਹਾ ਪਤਾ ਨੀ ਪਾਈ ਜਾਂਦੇ ਅਜੇ ਵੀ।
ਅੱਜ ਮੀਂਹ ਮੈਨੂੰ ਐਂ ਲੱਗਦਾ ਜਿਵੇਂ ਸਾਉਣ ਮਹੀਨੇ ਚ ਨਹੀਂ ਪੈਂਦਾ ਹੁੰਦਾ।
ਹਾਂਜੀ, ਐਵੇਂ ਦਾ ਲੱਗਦਾ ਨਾ।
ਆਵੇ ਉਹ ਉੱਥੇ ਦਿਖਾਈ, ਉਹ ਉੱਥੇ ਜ਼ੂਮ ਕਰਕੇ ਜਿਵੇਂ ਸੂਈਆਂ ਆਈਆਂ ਫਰਸ਼ ਤੇ ਇੱਧਰ। ਉਹ ਫਰਸ਼ ਦੀ ਆ।
ਹਾਂਜੀ।
ਹਾਂ, ਸਾਉਣ ਮਹੀਨੇ ਚ ਐ ਨਾਲੀਆਂ ਵਗਦੀਆਂ ਹੁੰਦੀਆਂ ਤੇ ਸੂਈਆਂ ਵਾਂਗੂ।
ਪਾਣੀ ਵੀ ਖੜ ਜਾਂਦਾ ਹੁੰਦਾ ਹਨਾ ਕਿੰਨਾ ਕਿੰਨਾ ਗਲੀਆਂ 'ਚ।
ਕੂਲਰ ਲੱਗਾ ਹੋਇਆ ਫਰੀ ਦਾ। ਕਿੰਨੀ
ਓ ਓ ਓ ਓ।
ਮੇਰੀ ਚੁੰਨੀ ਉੱਡ ਕੇ ਆਉ ਤੇ ਚਲੀ ਗਈ। ਉਹ ਤੇਰੇ ਤੱਕ ਆਉਂਦੀ ਪਈ ਆ।
ਆ ਮਾਰਨਾ ਤੇਰੇ।
ਹਾਂਜੀ, ਇੱਥੇ ਆਉਂਦੀ ਪਈ ਆ।
ਇੱਥੇ ਲੈ ਆ ਆਲੂ ਗੰਢੇ, ਆਪਾਂ ਪਕੌੜੇ ਕੱਢਦੇ।
ਪਕੌੜੇ ਕੱਢਣ ਲੱਗੇ।
ਇੱਥੇ ਚੀਰਦੇ ਨਾਲ ਠੰਡਾ ਠੰਡਾ ਮੌਸਮ।
ਫੜੋ ਕੈਮਰਾ ਫਿਰ ਹੈਂਡਲ ਕਰੋ। ਵਿਖਾਓ ਲੋਕਾਂ ਨੂੰ।
ਪਕੌੜਾ।
ਇੱਧਰ ਵੇਖੋ ਪਰਦਾ।
ਮੈਂ ਥੋੜਾ research ਜੀ ਕਰਦਾ ਪਿਆ।
YouTube ਫੈਮਿਲੀ ਬਸ ਸਾਡੇ ਕੋਲ। ਹਾਂ ਆਵੇ।
ਲਾਉਣਾ ਕਿ ਨਹੀਂ?
ਲਾਉਣਾ ਕਿਵੇਂ?
ਮੁੱਦਾ ਪੈ ਗਿਆ।
ਇੱਧਰ ਸਾਹਿਬ ਜੀ ਬਾਹਲੇ ਬਿਜ਼ੀ ਰਹਿੰਦੇ ਅੱਜ ਕੱਲ।
ਯੈਸ ਯੈਸ।
ਇੱਥੋਂ ਸੜਕ ਦਾ ਵੀ ਵਿਊ, ਇੱਥੇ ਤੁਸੀਂ ਕਹਿੰਦੇ ਆ ਆਹ ਥਾਂ ਕਿਤੇ ਐਡਾ ਸੋਹਣਾ ਵਿਊ ਕਿਤੇ ਮਿਲਣਾ।
ਜੱਗੀ ਇੱਧਰ ਵੇਖ ਯਾਰ। ਆ ਦੇਖ।
ਔਰ ਰੁੱਖਾਂ ਤੋਂ ਐ ਲੱਗਦਾ ਵੇਖੋ ਜਿਵੇਂ ਪਾਣੀ ਡਿੱਗਦਾ ਹੁੰਦਾ।
ਆਈ ਆਈ ਕੋਨਟ ਹੈਗਾ ਇਹ ਸਾਡੀ
ਕਿੰਨਾ ਸੋਹਣਾ ਵਿਊ ਆ। ਬੂੰਦਾਂ ਸ਼ੀਸ਼ੇ ਤੋਂ ਡਿੱਗਦੀਆਂ ਐ ਲੱਗਦੀਆਂ ਜਿਵੇਂ ਰੁੱਖਾਂ ਤੋਂ ਡਿੱਗਦੀਆਂ ਹੁੰਦੀਆਂ। ਵਾਹਿਗੁਰੂ, ਤੇਰੀ ਕੁਦਰਤ ਨਿਰਾਲੀ ਆ ਵਾਹਿਗੁਰੂ।
16,000 ਦਾ ਨੈਕਸਸ ਆ ਸਹੀ ਨਹੀਂ ਹੋ ਸਕਦਾ।
ਹਾਏ, ਮੇਰਾ ਸਿਰ ਪਾੜਨਾ ਹੀ।
ਆ ਬੂਹਾ ਢੋ ਯਾਰ।
5000।
ਵਾਹਿਗੁਰੂ ਵਾਹਿਗੁਰੂ।
ਉਂਝੇ ਹੈਗਾ 8-9000।
ਆਹ ਬੂਹਾ ਢੋ ਗਿਆ।
ਦੇਖੋ ਗਾਈਜ਼।
ਸਾਰੀ ਦਿਹਾੜੀ ਆ ਹੀ ਇਹਨਾਂ ਕੋਲ ਗੱਲਾਂ ਬਸ। ਪਿੱਲਰ ਨਹੀਂ ਲੱਭਣਾ, ਤੂੰ ਗਰਦ ਲੈ, ਪਿੱਲਰ ਤੈਨੂੰ ਉੱਤੇ ਸਿਰੇ ਉੱਤੇ ਲਾਇਆ ਹੋਇਆ। ਕੋਈ ਨਹੀਂ ਕਰ ਦੇਣਾ ਹੀ।
ਗੈਬ ਕਰਤਾ ਗੈਬ।
ਹੋਰ ਇੱਥੇ ਬਹਿ ਕੇ ਹੁਣ ਆਪਾਂ ਆ ਮੜੇ ਪਰਦੇ ਉੱਥੇ ਕਾਹਦੀ ਵੀਡੀਓ ਬਣਾਉਣੀ
ਆ ਵੀਡੀਓ ਬਣਾਓ। ਪਰਦਿਆਂ ਦੀ।
ਹੈ?
ਪਰਦਿਆਂ ਦੀ।
ਪਰਦਿਆਂ ਦੀ ਤਾਂ ਬਣਾ ਲਈ ਆ, ਪਰਦੇ ਤੇ ਮੇਰੇ ਕੋਲ ਅੱਪੜੀ ਜਾਂਦੇ ਆ। ਆਏ ਹੁਣ ਤਾਂ ਠੰਡ ਲੱਗਣ ਲੱਗ ਪਈ, ਮੈਨੂੰ ਲੱਗਦਾ ਉੱਠਣਾ ਪੈਣਾ।
ਆਪਣਾ ਕਿੰਨਾ ਵਧੀਆ ਮੌਸਮ। ਮੰਮੀ ਜੇ ਤੁਹਾਨੂੰ ਪੈਰ ਨਹੀਂ ਜਾ।
ਕਰ ਗਏ ਆਪਦੀ ਗੱਡੀ ਸਾਫ਼। ਕਰ ਗਏ ਆਪਦੀ ਗੱਡੀ ਸਾਫ਼ ਹੋਵੇ। ਵੀ।
ਇੱਕ ਉਹ ਤੇ ਲੱਗੀ ਹੋਈ ਹੈ ਜੀ।
ਹਾਂਜੀ, ਹੋਵੇ। ਹੁਣ ਉਹ ਲੈ ਕੇ ਆਉਣਗੇ ਜਦੋਂ ਇਹ ਜਾਊਗੀ ਹਨਾ।
ਆਪਣੇ ਲੈਂਟਰ ਪਾ ਦੇਣਗੇ ਹੌਲੀ ਹੌਲੀ ਕਰਕੇ। ਥੋੜਾ ਥੋੜਾ ਸੀਮੈਂਟ ਖੋਲਦਾ ਰਿਹਾ ਤੇ ਲੈਂਟਰ ਪੈ ਜਾਣਾ ਅੱਗੇ ਫਰੀ।
ਸਹੀ ਗੱਲ ਹੈ। ਵਧੀਆ ਸਗੋਂ। ਆਪਣੇ ਮਿੱਟੀ ਨਾ ਉੱਡੂਗੀ ਫਿਰ। ਆ ਗਿਆ।
ਇਹ ਹੁਣ ਬਾਅਦ ਫੜ ਲਿਆ।
ਇੱਧਰ ਬਣਦੇ ਪਏ ਪਕੌੜੇ।
ਟੈਂਕੀ ਭਰ ਗਈ।
ਹੂੰ।
ਕਿਵੇਂ ਬਣੇ?
ਵਧੀਆ।
ਇਹਨੂੰ ਤਾਂ ਵਧੀਆ ਹੀ ਲੱਗਣੇ।
ਹਾਂਜੀ ਮੈਮ, ਤੁਸੀਂ ਕੀ ਕਰਦੇ ਪਏ?
ਮੈਂ ਮੱਠੀਆਂ ਦਾ ਆਟਾ, ਅੱਜ ਟਾਈਮ ਨਾਲ ਰੋਟੀ ਪਾਣੀ ਕਰ ਲਿਆ, ਵਿਹਲੇ ਹੋ ਗਏ।
ਹਾਂਜੀ।
ਉਦੋਂ ਦਾ ਵੀ ਗੁੜ ਵਧਿਆ ਪਿਆ ਸੀਗਾ, ਆ ਇੱਕ ਡੱਬਾ ਗੁੜ ਦੀ ਚਾਣੀ, ਤੇ ਮੈਂ ਕਿਹਾ ਚੱਲ ਹੁਣ ਟਾਈਮ ਵਾਧੂ ਹੈਗਾ ਤੇ ਨਾਲੇ ਮੱਠੀਆਂ ਕੱਢ ਲੈਨੇ।
ਠੀਕ ਆ। ਹਾਂਜੀ। ਠੀਕ ਆ।
ਵਿਖਾ ਟੇਸਟ ਵੇ ਕਿਵੇਂ ਦਾ।
ਕਿਵੇਂ ਦੇ ਬਣੇ? ਵਧੀਆ।
ਆ ਜਾਓ ਬਈ ਸਾਰੇ।
ਆ ਮੇਰੇ ਬਾਕੀ ਤੁਹਾਡੇ ਮੁੱਲ ਚ ਲੈਣੇ ਨੇ।
ਖੁਸ਼ ਦੱਸ ਕਿਵੇਂ ਬਣੇ ਆ? ਤੂੰ ਤਾਂ
ਨਾ
ਬਣਾਏ ਕਿੰਨੇ ਆ?
ਮੂੰਹ ਹੀ ਵਿੰਗਾ ਜਿਹਾ।
ਬਣਾਏ ਕਿੰਨੇ ਆ?
ਨਾ ਚੜਾਉਂਦਾ ਤੁਹਾਨੂੰ।
ਅੰਕਲ ਜੀ ਨੇ ਬਣਾਏ ਹਨਾ?
ਫਿਰ ਤਾਂ ਵਧੀਆ ਹੀ ਆ।
ਮੈਂ ਬੈਠਾ ਪਰਾਂ ਨੂੰ ਬਹਿ ਗਿਆ ਆਣ ਕੇ ਗ੍ਰੰਥੀਆਂ ਨੂੰ।
ਮਸਾਲਾ ਸਾਰਾ ਦੂਜਾ ਵੇਸਣ ਰਲਾ ਕੇ ਦੇਤਾ ਸੀ ਇਹਨਾਂ ਨੂੰ, ਇਹ ਕੱਢਣ ਲੱਗ ਪਏ ਤੇ ਉਹਨਾਂ ਚਿਰ ਚ ਮੈਂ ਆਟਾ ਗੁੰਨ ਲਿਆ।
ਹਾਂਜੀ। ਠੀਕ ਆ।
ਆਇਆ ਕਮਲ ਤੂੰ ਵੀਡੀਓ ਜੋਗੀ ਨਾ ਰਹਿ ਜੀ।
ਰੋਟੀਆਂ ਲੈ ਲੈ।
ਉਦੋਂ ਨੂੰ ਖਤਮ ਹੋ ਜਾਣੇ।
ਗੋਰੇ।
ਐਵੇਂ ਨਾ ਬਕਵਾਸ ਕਰਿਆ ਕਰੋ।
ਹਾਂਜੀ, ਕੀ ਬਣਾਉਂਦੇ ਪਏ? ਮੱਠੀਆਂ ਕਰਤੀਆਂ ਸ਼ੁਰੂ?
ਮੱਟੀਆਂ ਨਹੀਂ, ਮੱਟੀਆਂ।
ਮੱਠੀਆਂ ਕਿਆ, ਮੱਠੀਆਂ।
ਮੱਟੀਆਂ।
ਇਹਨੂੰ ਸਵਾਦ ਦਾ ਪਤਾ ਜਿਵੇਂ ਅੰਮ੍ਰਿਤਸਰ ਅੰਮ੍ਰਿਤਸਰ ਮਸ਼ਹੂਰ ਕਰਤਾ ਉਹਨੇ, ਉਹ ਮੇਰੇ ਮੱਟੀਆਂ
ਇਹ ਨਾਨੀ ਵਾਂਗੂ ਸੰਧਾਰੇ ਨੂੰ ਸੰਧਾ, ਸੰਧਾਰੇ ਨੂੰ ਸੰਧਾਰਾ।
ਮੱਟੀਆਂ ਸੰਧਾਰਾ, ਇਹ ਨਵੇਂ ਵਰਡ ਕੱਢਦੇ ਆ।
ਆਹੋ,
ਹੁਣ ਮੰਮੀ ਉਹਨਾਂ ਕੰਮਾਂ ਤੇ ਆ ਗਈ।
ਉਹ ਫਿਰ ਜਿਵੇਂ ਜਿਵੇਂ ਬੁੱਢੇ ਹੁੰਦੇ ਜਾਂਦੇ।
ਪੀੜੀ।
ਬੁੱਢੇ ਨਹੀਂ ਕਹਿਣਾ।